ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਓ ਗੁਰੂ ਪਿਆਰੀ ਸੰਗਤ ਜੀ, ਸੁਣਦੇ ਹਾਂ ਸਾਖੀ ਬੇਗਮਾਂ ਨੇ ਗੁਰੂ ਜੀ ਦੇ ਦਰਸ਼ਨ ਕਰਨੇ। ਇਸ ਤਰ੍ਹਾਂ ਦੁਆਦਸ਼ੀ ਦਾ ਦਿਨ ਸੰਗਤ ਦੇ ਮੇਲ ਮਿਲਾਪ ਨਾਲ ਬਤੀਤ ਕਰਕੇ ਗੁਰੂ ਜੀ ਨੇ ਤਰੋਦਸ਼ੀ ਨੂੰ ਚੜ੍ਹਾਈ ਕਰ ਦਿੱਤੀ। ਤਿਆਰੀ ਦੇ ਧੌਂਸੇ ਦੀ ਆਵਾਜ਼ ਸੁਣ ਕੇ ਸਭ ਸਿੱਖ ਸੰਗਤਾਂ ਚੱਲ ਪਈਆਂ। ਚੰਦੂ ਨੂੰ ਵੀ ਕੁਝ ਸਿੱਖ ਸੈਨਿਕਾਂ ਦੀ ਰਾਖੀ ਵਿੱਚ ਨਾਲ ਤੋਰ ਲਿਆ। ਉਧਰ ਜਹਾਂਗੀਰ ਪਾਤਸ਼ਾਹ ਵੀ ਆਪਣੀ ਹਿਫਾਜ਼ਤੀ ਫੌਜ ਤੇ ਬੇਗਮਾਂ ਦੇ ਪਰਿਵਾਰ ਨਾਲ ਕਿਲ੍ਹੇ ਵਿੱਚੋਂ ਚੱਲ ਪਿਆ। ਗੁਰੂ ਜੀ ਆਪਣਾ ਡੇਰਾ ਪਾਤਸ਼ਾਹੀ ਡੇਰੇ ਤੋਂ ਕੁਝ ਦੂਰ ਰੱਖਦੇ ਸਨ ਅਤੇ ਰਸਤੇ ਵਿੱਚ ਜਦ ਕਦੀ ਸਮਾਂ ਮਿਲਦਾ ਸੀ ਤਾਂ ਪਾਤਸ਼ਾਹ ਤੇ ਗੁਰੂ ਜੀ ਮਿਲ ਕੇ ਖੁਸ਼ੀ ਦੀਆਂ ਗੱਲਾਂ ਕਰਕੇ ਪ੍ਰਸੰਨ ਹੁੰਦੇ ਸਨ। ਚਲਦੇ ਚਲਦੇ ਜਦ ਪਾਤਸ਼ਾਹ ਦਾ ਡੇਰਾ ਬਿਆਸ ਨਦੀ ਤੇ ਪਹੁੰਚ ਕੇ ਆਰ ਪਾਰ ਲੱਗ ਗਿਆ ਤਾਂ ਬੇਗਮਾਂ ਨੇ ਪਾਤਸ਼ਾਹ ਪਾਸ ਬੇਨਤੀ ਕੀਤੀ ਕਿ ਸਾਨੂੰ ਪੀਰ ਜੀ ਦੇ ਦਰਸ਼ਨ ਕਰਾਓ, ਅਸਾਂ ਇਹਨਾਂ ਦੀ ਬਹੁਤ ਸੋਭਾ ਸੁਣੀ ਹੈ। ਦੂਸਰੇ ਦਿਨ ਪਾਤਸ਼ਾਹ ਨੇ ਤੰਬੂ ਕਨਾਤਾਂ ਲਗਵਾ ਕੇ ਗੁਰੂ ਜੀ ਨੂੰ ਆਖਿਆ ਕਿ ਬੇਗਮਾਂ ਆਪ ਜੀ ਦੇ ਦਰਸ਼ਨ ਕਰਨਾ ਚਾਹੁੰਦੀਆਂ ਹਨ, ਆਪ ਕਿਰਪਾ ਕਰਕੇ ਇਸ ਤੰਬੂ ਵਿੱਚ ਬੈਠ ਕੇ ਬੇਗਮਾਂ ਨੂੰ ਦਰਸ਼ਨ ਦਿਓ। ਉਪਰੰਤ ਸਾਰੀਆਂ ਬੇਗਮਾਂ ਆਪਣੀਆਂ ਦਾਸੀਆਂ ਨਾਲ ਗੁਰੂ ਜੀ ਦੇ ਤੰਬੂ ਵਿੱਚ ਆ ਗਈਆਂ। ਫਿਰ ਬੇਨਤੀ ਕੀਤੀ ਕਿ ਪੀਰ ਜੀ, ਸਾਨੂੰ ਕੋਈ ਉਪਦੇਸ਼ ਦਿਓ। ਗੁਰੂ ਜੀ ਨੇ ਕਿਹਾ, ਬੀਬੀਓ, ਆਪਣੇ ਪਤੀ ਦੀ ਸੇਵਾ ਤੇ ਇਮਾਨ ਵਿੱਚ ਰਹਿਣਾ ਹੀ ਇਸਤਰੀ ਦਾ ਧਰਮ ਹੈ। ਆਪਣੇ ਪਤੀ ਤੋਂ ਬਿਨਾਂ ਸਭ ਮਰਦਾਂ ਨੂੰ ਪਿਤਾ, ਭਾਈ ਅਥਵਾ ਪੁੱਤਰ ਕਰਕੇ ਵੇਖਣਾ ਇਸਤਰੀ ਦੇ ਸਭ ਸ਼ੁਭ ਲੱਛਣ ਤੇ ਸ੍ਰੇਸ਼ਟ ਗੁਣ ਹਨ। ਆਪਣੇ ਪਤੀ ਦੀ ਸੇਵਾ ਅਤੇ ਆਗਿਆਕਾਰੀ ਤੋਂ ਬਿਨਾਂ ਇਸਤਰੀ ਦਾ ਦੂਸਰਾ ਧਰਮ ਖੁਦਾ ਦੀ ਬੰਦਗੀ ਕਰਨਾ ਹੈ। ਜਿਸ ਤਰ੍ਹਾਂ ਸਾਡੇ ਧਰਮ ਵਿੱਚ ਇਸਤਰੀ ਵਾਸਤੇ ਆਪਣੇ ਪਤੀ ਤੋਂ ਬਿਨਾਂ ਦੂਸਰੇ ਮਰਦ ਵੱਲ ਵੇਖਣਾ ਗੁਨਾਹ ਹੈ, ਇਸੇ ਤਰ੍ਹਾਂ ਹੀ ਸਾਡੇ ਧਰਮ ਵਿੱਚ ਆਪਣੀ ਇਸਤਰੀ ਤੋਂ ਬਿਨਾਂ ਦੂਸਰੀ ਇਸਤਰੀ ਵੱਲ ਵੇਖਣਾ ਮਰਦ ਵਾਸਤੇ ਗੁਨਾਹ ਹੈ। ਆਪਣੀ ਇਸਤਰੀ ਤੋਂ ਬਿਨਾਂ ਹੋਰ ਸਭ ਨੂੰ ਮਾਵਾਂ, ਭੈਣਾਂ ਤੇ ਧੀਆਂ ਸਮਝਣਾ ਮਰਦ ਦੇ ਸ਼ੁਭ ਗੁਣ ਅਤੇ ਸ੍ਰੇਸ਼ਟ ਲੱਛਣ ਹਨ। ਸਾਡੀ ਗੁਰਗੱਦੀ ਦੇ ਲਿਹਾਜ਼ ਨਾਲ ਤੁਸੀਂ ਸਾਡੀਆਂ ਪੁੱਤਰੀਆਂ ਸਮਾਨ ਹੋ ਅਤੇ ਉਮਰ ਦੇ ਲਿਹਾਜ਼ ਨਾਲ ਤੁਸੀਂ ਸਾਡੀਆਂ ਭੈਣਾਂ ਸਮਾਨ ਹੋ।
ਇਸ ਤਰ੍ਹਾਂ ਤੇ ਇਸ ਤਰ੍ਹਾਂ ਦੇ ਸਿੱਖਿਆਦਾਇਕ ਬਚਨ ਸੁਣ ਕੇ ਬੇਗਮਾਂ ਬਹੁਤ ਪ੍ਰਸੰਨ ਹੋਈਆਂ ਅਤੇ ਗੁਰੂ ਜੀ ਨੂੰ ਨਮਸਕਾਰ ਕਰਕੇ ਆਪਣੇ ਤੰਬੂ ਵਿੱਚ ਚਲੀਆਂ ਗਈਆਂ। ਪਾਤਸ਼ਾਹ ਨੂੰ ਉਹਨਾਂ ਨੇ ਦੱਸਿਆ ਕਿ ਗੁਰੂ ਜੀ ਪੀਰਾਂ ਦੇ ਪੀਰ ਹਨ, ਉਹਨਾਂ ਦੀ ਸਿਫਤ ਸਾਡੇ ਪਾਸੋਂ ਨਹੀਂ ਹੋ ਸਕਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।